ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਅੱਜ ਆਏ ਆ ਪਿੰਡ ਗੁਰੂਕੇ, ਪੰਜਾਬ, Ganesh Tubewell Store ਮੰਡੀ ਡੱਬਵਾਲੀ ਤੋਂ ਕਾਕੇ ਦੀ ਦੁਕਾਨ ਤੋਂ ਲਿਆ ਹੋਇਆ ਸੋਲਰ ਵਾਲਾ ਕਨੈਕਸ਼ਨ ਹੈ ਜੀ। 5 hp mono block ਦੇ ਨਾਲ ਲਾਇਆ ਹੈ। ਆਹ ਵੇਖੋ ਜੀ ਪਾਣੀ, 4 ਇੰਚ ਪਾਣੀ ਬਣਿਆ ਜੀ, ਵਧੀਆ ਪਾਣੀ ਹੈ ਜੀ, 4 ਇੰਚ ਫੁੱਲ ਪ੍ਰੈਸ਼ਰ ਨਾਲ। ਆਹ ਵੇਖੋ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਹੋ?
ਠੀਕ ਠਾਕ, ਵਧੀਆ ਬਾਈ।
ਹੁਣ ਕਿਵੇਂ ਲੱਗਿਆ ਜੀ ਆਪਣਾ?
ਹਾਂ, ਬਹੁਤ ਵਧੀਆ ਬਾਈ, 4 ਇੰਚੀ ਪਾਣੀ ਆ ਪੂਰਾ।
ਹਾਂਜੀ।
ਹਾਂ, ਬਹੁਤ ਵਧੀਆ ਕੰਮ ਹੋ ਗਿਆ ਆਪਣਾ, ਚੰਗੀ ਤਰ੍ਹਾਂ ਤਸੱਲੀ ਬਖਸ਼ ਕੰਮ ਹੋਇਆ ਹੈਗਾ।
ਹਾਂਜੀ।
ਔਰ ਇੱਕ ਨੰਬਰ ਪਾਣੀ ਹੈ ਜੀ।
ਵਧੀਆ
ਪਾਣੀ ਬਹੁਤ, ਮਤਲਬ ਸੋਲਰ ਇਹ ਪਾਣੀ ਫੁੱਲ ਕਰ ਰਹੀ ਹੈ ਜੀ। ਪਾਣੀ ਦੂਜੀਆਂ ਮੋਟਰਾਂ ਨਾਲੋਂ ਬਹੁਤ ਚੰਗਾ ਪਾਣੀ ਹੈਗਾ, ਜ਼ਿਆਦਾ ਪਾਣੀ ਕੱਢ ਰਹੇ ਆ।
ਪਾਣੀ ਲੈ ਕੇ ਖੁਸ਼ ਹੋ ਜੀ?
ਬਹੁਤ ਖੁਸ਼ ਹਾਂ ਜੀ, ਬਹੁਤ ਜ਼ਿਆਦਾ, ਚੰਗੀ ਤਰ੍ਹਾਂ ਪੂਰੇ ਖੁਸ਼ ਹਾਂ ਜੀ। ਪਾਣੀ ਪੂਰਾ ਹੋ ਗਿਆ ਆਪਣਾ ਜੀ, ਖੁਸ਼ ਹੋਵਾਂਗੇ।
ਹਾਂਜੀ, ਹਾਂਜੀ।
ਹਾਂਜੀ।
ਹਾਂਜੀ, ਖੁਸ਼ ਹੋ ਜੀ ਪਾਣੀ ਲੈ ਕੇ, 4 ਇੰਚ ਪਾਣੀ ਲੈ ਕੇ?
ਹਾਂ, ਠੀਕ ਹੈ, ਬਹੁਤ ਖੁਸ਼ ਹੈ ਮਿੱਤਰ ਪਿਆਰਾ, ਬਹੁਤ ਵਧੀਆ, ਠੀਕ ਹੈ।
ਹੋਰ ਜੀ, ਕੰਮਕਾਰ ਕਿਵੇਂ ਹੋਇਆ ਜੀ?
ਹਾਂ ਨਾ, ਠੀਕ ਹੈ, ਵਧੀਆ ਹੋਇਆ ਕੰਮਕਾਰ, ਵਧੀਆ, ਠੀਕ ਹੈ।
ਵਧੀਆ ਹੋਇਆ ਜੀ?
ਹਾਂ, ਹਾਂ, ਬਹੁਤ ਵਧੀਆ, ਠੀਕ ਹੈ।
ਪਾਣੀ ਵਧੀਆ ਨਿਕਲਿਆ।
ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਹਾਂ, ਮੰਡੀ ਡੱਬਵਾਲੀ, Ganesh Tubewell Store,
ਆਉਣ ਬਾਅਦ ਪਾਣੀ ਵੱਧ ਕੱਢੂਗਾ ਜੀ ਹੋਰ।
ਕਾਕੇ ਦੀ ਦੁਕਾਨ ਤੋਂ ਲਿਆ ਹੋਇਆ ਜੀ, 5 hp mono block ਦੇ ਨਾਲ। ਆ ਪਾਣੀ ਹੈ ਜੀ, 4 ਇੰਚ ਫੁੱਲ ਪ੍ਰੈਸ਼ਰ ਹੈ ਜੀ। ਹੁਣ ਬੱਦਲਵਾਈ ਵੀ ਹੈਗੀ ਹੈ ਤੇ 2 ਵਜੇ ਹੈ ਜੀ ਦੁਪਹਿਰ ਦੇ। ਆ ਵੇਖੋ ਜੀ, ਬੱਦਲਵਾਈ ਵੀ ਹੈ।